ਅਗਲੇ ਪੈਨਲ ਦੇ ਵਿੱਚ ਮੈਂ ਗੁਜ਼ਾਰਿਸ਼ ਕਰੂੰਗਾ ਦੀਪਕ ਬਾਲੀ ਜੀ, ਐਡਵਾਈਜ਼ਰ ਨੇ Punjab Tourism and Cultural Affairs Department. Bali Sahib stage ਤੇ ਆਓ, ਰਿਕੁਐਸਟ ਕਰਦੇ ਹਾਂ ਤੇ ਨਾਲ ਮੇਅਰ ਜਲੰਧਰ ਦੇ ਵਿਨੀਤ ਧੀਰ ਸਾਹਿਬ ਨੂੰ ਮੈਂ ਰਿਕੁਐਸਟ ਕਰਦਾ ਕਿ ਆਓ ਸਟੇਜ ਤੇ ਆਪਾਂ ਗੱਲਬਾਤ ਕਰੀਏ। ਮਨੋਜ ਕੁਮਾਰ ਜੋਸ਼ੀ ਜੀ ਵੀ ਸਟੇਜ ਤੇ ਆਉਣ ਤੇ ਅਸੀਂ ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰ ਸਕੀਏ। ਰੀਅਲ ਹੀਰੋਜ਼ ਦੇ ਵਿੱਚ ਗੱਲ ਅਸੀਂ ਵੱਖ-ਵੱਖ ਖੇਤਰਾਂ ਦੀ ਕੀਤੀ ਤੇ ਗੱਲ ਜਲੰਧਰ ਦੀ ਕਿਉਂ ਨਾ ਹੋਵੇ, ਬਿਨਾਂ ਸ਼ਹਿਰ ਜਲੰਧਰ ਦੇ ਪੰਜਾਬ ਅਧੂਰਾ ਹੈ, ਅਧੂਰੇ ਦੀ ਅਸੀਂ ਗੱਲਬਾਤ ਹੋਣੀ ਹੋਣੀ ਨਹੀਂ। ਤਾਂ ਦੋ ਸ਼ਖਸੀਅਤਾਂ ਸਟੇਜ ਤੇ ਨੇ, ਦੀਪਕ ਬਾਲੀ ਜੀ ਤੇ ਧੀਰ ਸਾਹਿਬ, ਮੈਂ ਸਵਾਗਤ ਕਰਦਾ ਅਗੇਨ, ਤੁਸੀਂ ਸਾਨੂੰ ਕੀਮਤੀ ਸਮਾਂ ਦਿੱਤਾ। ਬਾਲੀ ਸਾਹਿਬ, ਟੂਰਿਜ਼ਮ ਕਲਚਰਲ ਡਿਪਾਰਟਮੈਂਟ, ਦੇਖੋ ਇਹ ਬਹੁਤ ਵੱਡਾ ਡਿਪਾਰਟਮੈਂਟ ਹੈ। ਪੰਜਾਬ ਪੰਜ ਦਰਿਆਵਾਂ ਦਾ ਸੂਬਾ ਹੁੰਦਾ ਸੀ, ਗੁਆਂਢੀ ਰਾਜ ਅਸੀਂ ਰਾਜਸਥਾਨ ਦੀ ਗੱਲ ਕਰੀਏ, ਪੰਜਾਬ ਦੀ ਅਸੀਂ ਗੱਲ ਕਰੀਏ, ਕੰਪੇਅਰ ਦੇਖੋ ਸੱਭਿਅਤਾ ਹਰ ਇੱਕ ਦੀ ਅਲੱਗ ਹੈ, ਕਲਚਰ ਹਰ ਇੱਕ ਦਾ ਅਲੱਗ ਹੈ। ਪੰਜਾਬ ਨੂੰ ਕਿਵੇਂ ਅਸੀਂ ਹੋਰ ਬੁਲੰਦੀਆਂ ਤੱਕ ਪਹੁੰਚਾ ਸਕਦੇ ਹਾਂ, ਕਿਹੜਾ ਰੋਡ ਮੈਪ ਹੈ, ਕਿਉਂਕਿ ਤੁਸੀਂ ਇੱਕ ਐਡਵਾਈਜ਼ਰ ਦੇ ਤੌਰ ਤੇ ਸਰਕਾਰ 'ਚ ਕੰਮ ਕਰ ਰਹੇ ਹੋ।
ਪੰਜਾਬ ਜਿਹੜਾ ਆ, ਇਹ ਸਿਰਫ ਜ਼ਮੀਨ ਦਾ ਟੁਕੜਾ ਨਹੀਂ ਹੈ ਕਿ ਵਰਤਮਾਨ ਸਮੇਂ 'ਚ ਅੰਮ੍ਰਿਤ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਸ਼ੁਰੂ ਹੋਇਆ ਤੇ ਰਾਜਪੁਰੇ ਜਾ ਕੇ ਖਤਮ ਹੋ ਗਿਆ। ਨਾਲੇ ਜਿਹੜੀ ਪੰਜਾਬ ਦੀ ਡਿਵੈਲਪਮੈਂਟ ਆ, ਇਹ ਤਿੰਨ ਸੌ ਸੱਠ ਡਿਗਰੀ ਆ। ਬੌਧਿਕ ਤੌਰ ਤੇ, ਆਰਥਿਕ ਤੌਰ ਤੇ, ਸੱਭਿਆਚਾਰਕ ਤੌਰ ਤੇ, ਰਾਜਨੀਤਿਕ ਤੌਰ ਤੇ, ਸਮਾਜਿਕ ਤੌਰ ਤੇ, ਧਾਰਮਿਕ ਤੌਰ ਤੇ, ਜਿੰਨੇ ਵੀ ਮਨੁੱਖ ਦੀ ਜ਼ਿੰਦਗੀ ਦੇ ਪਹਿਲੂ ਆ, ਉਹਨਾਂ ਸਾਰਿਆਂ ਦੇ ਵਿੱਚ ਰਿਫਾਈਨਮੈਂਟ ਹੋਣੀ, ਉਹਨਾਂ ਸਾਰਿਆਂ 'ਚ ਬਿਹਤਰੀ ਹੋਣੀ, ਓਵਰਆਲ ਜਿਹੜੀ ਡਿਵੈਲਪਮੈਂਟ ਆ ਪੰਜਾਬੀ ਸੱਭਿਅਤਾ ਦੀ, ਪੰਜਾਬੀ ਸੱਭਿਆਚਾਰ ਦੀ, ਕਿਉਂਕਿ ਸਾਰੀਆਂ ਜਿਹੜੀਆਂ ਚੀਜ਼ਾਂ ਆ ਇਹ ਸੱਭਿਆਚਾਰ 'ਚ ਹੀ ਆਉਂਦੀਆਂ, ਚਾਹੇ ਤੁਹਾਡੀ ਖੇਤੀਬਾੜੀ ਆ ਜਾਂ ਤੁਹਾਡਾ ਗਾਣਾ ਆ, ਖਾਣਾ ਆ, ਪਾਉਣਾ ਆ, ਰਹਿਣਾ ਆ, ਜੀਣਾ ਆ, ਇਹ ਸਾਰਾ ਸੱਭਿਆਚਾਰ ਦਾ ਹਿੱਸਾ ਆ। ਪਹਿਲਾਂ ਸੱਭਿਆਚਾਰ ਪੈਦਾ ਹੋਇਆ, ਫਿਰ ਹੌਲੀ ਹੌਲੀ ਉਹਦੇ ਵਿੱਚ ਇਹ ਚੀਜ਼ਾਂ ਪੈਦਾ ਪੈਦਾ ਹੁੰਦੀਆਂ ਗਈਆਂ। ਜਿਹੜੀ ਓਵਰਆਲ ਡਿਵੈਲਪਮੈਂਟ ਆ, ਦੇਖੋ ਸਾਰੀਆਂ ਚੀਜ਼ਾਂ ਮਟੀਰੀਅਲਿਸਟਿਕ ਆ। ਸਭ ਤੋਂ ਪਹਿਲੀ ਡਿਵੈਲਪਮੈਂਟ ਜਿਹੜੀ ਆ, ਉਹ ਮਨੁੱਖ ਦੇ ਚੰਗੇ ਸੁਭਾਅ ਤੇ ਮਨੁੱਖ ਦੀ ਚੰਗੀ ਅਕਲ ਦੀ ਆ, ਜਿਹਦੇ ਬਾਰੇ ਸਾਡੀ ਜਿਹੜੀ ਸਰਕਾਰ ਆ ਉਹਦਾ ਪ੍ਰਾਈਮ ਫੋਕਸ ਜਿਹੜਾ ਆ, that is the education. ਬਿਹਤਰ ਸਮਾਜ ਦੀ ਸਿਰਜਣਾ ਤੰਦਰੁਸਤ ਦਿਮਾਗ ਸਿਰਜ ਸਕਦਾ, ਕਿ ਤੰਦਰੁਸਤ ਦਿਮਾਗ ਜਿਹੜਾ ਆ ਉਹ ਬਿਹਤਰ ਐਜੂਕੇਸ਼ਨ ਨਾਲ ਸਿਰਜਿਆ ਜਾ ਸਕਦਾ। ਦੋ ਚੀਜ਼ਾਂ ਹਮੇਸ਼ਾ ਹੀ ਮਨੁੱਖ ਦੀ ਸਟਰੈਂਥ ਰਹੀਆਂ, ਉਪਜਾਊ ਦਿਮਾਗ ਤੇ ਤੰਦਰੁਸਤ ਸਰੀਰ, ਦੋ ਹੀ ਸਾਡੀ ਸਰਕਾਰ ਦੇ ਪ੍ਰਾਇਓਰਟੀ ਸੈਕਟਰਸ ਆ। ਅੱਛੀ education, quality education and good health facilities. ਇਹਦੇ ਆਧਾਰ ਤੇ ਜਿੰਨੀ ਵੀ ਡਿਵੈਲਪਮੈਂਟ ਆ, ਉਹ ਸਾਰੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਉਹਨਾਂ ਸਾਰਿਆਂ ਦਾ ਏਜੰਡਾ ਹੀ ਹੈ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ। ਰੰਗਲਾ ਪੰਜਾਬ ਇਹ ਨਹੀਂ ਹੈ ਕਿ ਸਿਰਫ ਭੰਗੜੇ ਪਾਈ ਜਾਵੇ, ਉਹ ਰੰਗਲਾ ਪੰਜਾਬ ਹੈ। ਲੋਕਾਂ ਦੇ ਸਾਡਾ ਇੰਡੈਕਸ ਕੀ ਆ? ਸਾਡੀ ਜਿਹੜੀ ਗਵਰਨਮੈਂਟ ਆ, ਸਾਡੀ ਪਾਰਟੀ ਆ, ਉਹ ਇਹ ਨਹੀਂ ਦੇਖਦੀ ਕਿ ਅੱਜ ਸੈਂਸੈਕਸ ਕਿੱਥੇ ਗਿਆ, ਕਿੱਥੇ ਨਹੀਂ ਗਿਆ। That is not a index. ਤੁਸੀਂ ਕਿਸੇ ਚੀਜ਼ ਨੂੰ ਮੈਜ਼ਰ ਕਰਨਾ, ਤੁਸੀਂ ਇੰਡੈਕਸ ਦੇਖ ਕੇ ਨਹੀਂ, ਬਿਜ਼ਨਸ ਸੈਂਸੈਕਸ ਨਹੀਂ ਹੈਗਾ ਇਹ। ਸਾਡਾ ਇੰਡੈਕਸ ਆ ਲੋਕਾਂ ਦੇ ਚਿਹਰਿਆਂ ਦੀ ਖੁਸ਼ੀ, ਲੋਕਾਂ ਦੇ ਚਿਹਰਿਆਂ ਤੇ ਖੁਸ਼ਹਾਲੀ, ਲੋਕਾਂ ਦਾ ਤੰਦਰੁਸਤ ਜੀਵਨ, ਚੰਗੀ ਸਿੱਖਿਆ, ਚੰਗੀਆਂ ਸਿਹਤ ਸਹੂਲਤਾਵਾਂ, ਤਾਂ ਕਿ ਲੋਕੀ ਸੱਭਿਅਕ ਤੌਰ ਤੇ ਉੱਨਤ ਹੋਣਗੇ ਤਾਂ ਦੇਸ਼ ਪੰਜਾਬ ਆਪਣੇ ਆਪ ਅਗਾਂਹ ਵਧੇਗਾ।
ਬਿਲਕੁਲ, ਰੰਗਲੇ ਪੰਜਾਬ ਦੀ ਗੱਲ ਕੀਤੀ ਹੈ। ਮੈਂ ਮੇਅਰ ਸਾਹਿਬ ਨੂੰ ਕਹਾਂਗਾ, ਵਨੀਤ ਅ, ਧੀਰ ਜੀ ਨੂੰ। ਧੀਰ ਸਾਹਿਬ, ਕੀ ਸ਼ਹਿਰ ਨੂੰ ਲੈ ਕੇ ਕਿੱਦਾਂ ਦੀ ਪਲਾਨਿੰਗ ਸੀਗੀ ਹੈਗੀ ਹੈ ਕਿ ਅਸੀਂ ਸ਼ਹਿਰ ਨੂੰ ਇੱਕ ਖੂਬਸੂਰਤ ਸ਼ਹਿਰ ਬਣਾਉਣਾ, ਜਿੱਦਾਂ ਕਿ ਅ, ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਅਸੀਂ ਸ਼ਹਿਰਾਂ ਦੇ ਇਨਫਰਾਸਟ੍ਰਕਚਰ ਨੂੰ ਡਿਵੈਲਪ ਕਰਨ ਵਾਸਤੇ, ਉੱਥੋਂ ਅਸੀਂ ਜਿਹੜੇ ਕਬਜ਼ੇ ਨੇ ਉਹਨੂੰ ਹਟਾਉਣ ਵਾਸਤੇ, ਅੱਛੀਆਂ ਰੋਡਸ ਦੇਣ ਵਾਸਤੇ ਕੰਮ ਕਰ ਰਹੇ, ਤੇ ਜਲੰਧਰ ਵਿੱਚ ਕਿੱਦਾਂ ਦਾ ਕੰਮ ਹੋਣ ਵਾਲਾ ਹੈ?
ਜਲੰਧਰ ਦੇ ਵਿੱਚ ਅਸੀਂ ਬਿਲਕੁਲ ਔਨ ਗਰਾਊਂਡ ਹੰਡਰਡ ਪਰਸੈਂਟ ਸਰਕਾਰ ਇਸ ਟਾਈਮ ਔਨ ਗਰਾਊਂਡ ਕੰਮ ਕਰ ਰਹੀ ਹੈ ਔਰ ਸਰਕਾਰ ਵਚਨਬੱਧ ਹੈ ਜਲੰਧਰ ਸ਼ਹਿਰ ਦੀ, ਪੰਜਾਬ ਦੀ ਤਰੱਕੀ ਦੇ ਲਈ। ਔਰ ਕੋਈ ਵੀ ਇੱਦਾਂ ਦਾ ਜਿਹੜਾ ਫੀਲਡ ਨਹੀਂ ਹੈ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਦੇ ਰਿਲੇਟਡ ਜਿਹੜੀਆਂ ਪ੍ਰੋਬਲਮਸ ਰੂਟੀਨ ਦੇ ਵਿੱਚ ਪਬਲਿਕ ਫੇਸ ਕਰਦੀ ਹੈ, ਚਾਹੇ ਉਹ ਸੀਵਰੇਜ ਦੀਆਂ ਸਮੱਸਿਆਵਾਂ ਹੋਣ, ਕੰਟੈਮੀਨੇਟਡ ਵਾਟਰ ਦੀ ਸਮੱਸਿਆ ਹੋਵੇ, ਅ, ਸੜਕਾਂ ਦੀ ਸਮੱਸਿਆ ਹੋਵੇ, ਲਾਈਟਸ ਦੀ ਸਮੱਸਿਆ ਹੋਵੇ, ਸਟਰੀਟ ਡੌਗਸ ਦੀ ਸਮੱਸਿਆ ਹੋਵੇ, ਸਟਰੇ ਐਨੀਮਲਸ ਦੀ ਸਮੱਸਿਆ ਹੋਵੇ। ਔਰ ਅਸੀਂ ਹਰ ਹਰ ਇੱਕ ਫੀਲਡ ਦੇ ਵਿੱਚ ਬਿਲਕੁਲ ਫਰੋਮ ਗਰਾਊਂਡ ਲੈਵਲ ਅਸੀਂ ਉੱਤੇ ਵਰਕਿੰਗ ਸਟਾਰਟ ਕਰ ਦਿੱਤੀ ਹੈ ਔਰ ਆਉਣ ਵਾਲੇ ਜਿਹੜੇ ਅਗਲੇ ਚਾਰ ਪੰਜ ਮਹੀਨਿਆਂ ਦੇ ਵਿੱਚ ਤੁਹਾਨੂੰ ਜਲੰਧਰ ਦੇ ਵਿੱਚ ਕਾਫੀ ਚੇਂਜਸ ਜਿਹੜੀਆਂ ਉਹ ਨਜ਼ਰ ਆਊਗੀਆਂ। ਔਰ ਚਾਹੇ ਉਹ ਅ, ਕੋਈ ਵੀ ਜਿਹੜੇ ਅੱਛੇ ਪ੍ਰੋਜੈਕਟ ਹੈਗੇ ਆ, ਜੋ ਸਾਡਾ ਬਾਇਓ ਮਾਈਨਿੰਗ ਦਾ ਪ੍ਰੋਜੈਕਟ ਅਸੀਂ ਬਹੁਤ ਜਲਦ ਜਲੰਧਰ ਨੂੰ ਦੇਣ ਜਾ ਰਹੇ ਹਾਂ। ਬਲਟਨ ਪਾਰਕ ਦਾ ਪ੍ਰੋਜੈਕਟ ਜਿਹੜਾ ਬਹੁਤ ਦੇਰ ਦਾ ਰੁਕਿਆ ਹੋਇਆ ਸੀਗਾ, ਸਰਕਾਰ ਉਹਦੇ ਵਿੱਚ ਬਹੁਤ ਅ, ਅਸੀਂ ਬਹੁਤ ਗ੍ਰੈਵਿਟੀ ਦੇ ਨਾਲ ਅਸੀਂ ਉੱਤੇ ਕੰਮ ਕਰ ਰਹੇ ਹਾਂ ਵੀ ਜਿੱਥੇ ਜਿੱਥੇ ਜੋ ਕੋਈ ਦਿੱਕਤਾਂ ਸੀਗੀਆਂ। ਉਸ ਤੋਂ ਇਲਾਵਾ ਰੋਡ ਸਵੀਪਿੰਗ ਦਾ ਪ੍ਰੋਜੈਕਟ ਬਹੁਤ ਦੇਰ ਦਾ ਜਲੰਧਰ ਦਾ ਰੁਕਿਆ ਹੋਇਆ ਸੀਗਾ, ਉਹ ਸਟਾਰਟ ਅਸੀਂ ਉਹਦਾ ਪਾਇਲਟ ਪ੍ਰੋਜੈਕਟ ਕਰ ਲਿਆ। ਸੋ ਇਸ ਤਰੀਕੇ ਦਾ ਕੋਈ ਐਸਾ ਫੀਲਡ ਨਹੀਂ ਹੈ ਜਿਹੜਾ ਕਾਰਪੋਰੇਸ਼ਨ ਦੇ ਰਿਲੇਟਡ ਹੋਵੇ ਔਰ ਜਨਤਾ ਨੂੰ, ਪਬਲਿਕ ਨੂੰ ਜਿਹੜੀਆਂ ਫੈਸਿਲਿਟੀਆਂ ਦੇਣ ਦਾ ਹੋਵੇ। ਅਸੀਂ ਹਰ ਹੀ ਉਹ 'ਤੇ ਪ੍ਰੋਪਰ ਵਰਕ ਕਰ ਰਹੇ ਹਾਂ।
ਬਾਲੀ ਸਾਹਿਬ, ਸੈਰ ਸਪਾਟਾ ਵਿਭਾਗ ਵੱਡਾ ਮਹਿਕਮਾ ਹੈ। ਓਪੋਜੀਸ਼ਨ ਪਾਰਟੀਆਂ ਅਕਸਰ ਇਹ ਗੱਲ ਕਹਿੰਦੀਆਂ ਨੇ ਕਿ ਜੋ ਅਸੀਂ ਕਰਕੇ ਗਏ, ਬਸ ਉੱਥੇ ਹੀ ਸਭ ਕੁਝ ਖੜਾ ਹੈ। ਇਸ ਤੇ ਕੀ ਜਵਾਬ ਹੈ?
ਪਹਿਲਾਂ ਤਾਂ ਸਵਾਲ ਇਹ ਆਉਂਦਾ, ਉਹ ਕਰਕੇ ਕੀ ਗਏ ਆ?
ਇਹ ਤਾਂ ਦੱਸਣ ਉਹਨਾਂ ਨੇ ਕੀਤਾ ਕੀ ਹੈ। ਅੱਜ ਹੀ ਮੈਂ ਅੱਜ ਹੀ ਅੱਜ ਹੀ ਅੱਜ ਹੀ ਮੈਂ ਅੱਜ ਹੀ ਅੱਜ ਹੀ ਮੈਂ ਆਪਣੇ ਵਿਭਾਗ ਦੀ ਇੱਕ ਮੀਟਿੰਗ ਲੈ ਰਿਹਾ ਸੀ ਤੇ ਮੈਂ ਜਦੋਂ ਫਾਈਲਾਂ ਦੇਖ ਰਿਹਾ ਸੀ ਕਿ ਇਹਦਾ ਲਾਸਟ ਟੈਂਡਰ ਕਦੋਂ ਹੋਇਆ ਸੀ, ਦੋ ਹਜ਼ਾਰ ਗਿਆਰਾਂ 'ਚ।
ਅਕਸਰ ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਕਿ ਅੰਮ੍ਰਿਤਸਰ ਦੇ ਵਿੱਚ ਅਸੀਂ ਸਟਰੀਟ ਬਣਾਈ, ਹੋਰ ਵੱਡੇ ਡਿਵੈਲਪਮੈਂਟ ਪ੍ਰੋਜੈਕਟਸ ਖੜੇ ਕੀਤੇ।
ਇਹਦਾ ਕਦੋਂ ਹੋਇਆ ਸੀ? ਸਤਾਰਾਂ 'ਚ, ਅਠਾਰਾਂ 'ਚ, ਉੱਨੀ 'ਚ, ਵੀਹ 'ਚ। ਮੈਂ ਕਿਹਾ ਵੀ ਮੁੜ ਕੇ ਕਿਸੇ ਨੇ ਕੁਝ ਸੋਚਿਆ ਹੀ ਨਹੀਂ। ਤਾਂ ਉਹ ਕਹਿੰਦੇ ਜੀ ਵੀ ਆਹ ਟੈਂਡਰ ਇਹ ਜੀ ਸੀ ਐਮ ਸਾਹਿਬ ਨੇ ਲਾਇਆ ਸੀ। ਮੈਂ ਕਿਹਾ ਸੀ ਐਮ ਸਾਹਿਬ ਨੇ ਲਾਇਆ ਸੀ? ਨਹੀਂ ਨਹੀਂ, ਉਹ ਦੋ ਹਜ਼ਾਰ ਇੱਕੀ ਵਾਲੇ ਸੀ ਐਮ ਸਾਹਿਬ ਨੇ ਲਾਇਆ ਸੀ। ਉਹਨਾਂ ਨੇ, ਜੇ ਮੈਂ ਤੁਹਾਨੂੰ ਵਿਭਾਗ ਦੀ ਜਾਣਕਾਰੀ ਦੇਵਾਂ, ਮੈਨੂੰ ਇਹ ਲੱਗਦਾ ਕਿ ਉਹਨਾਂ ਨੇ ਹੱਥ ਹੀ ਨਹੀਂ ਲਾਇਆ ਕਿਸੇ ਚੀਜ਼ ਨੂੰ। ਜਿੰਨੇ ਬੰਦਿਆਂ ਨੇ ਪਹਿਲਾਂ ਇਸ ਪਾਸੇ ਪਿਛਲੀਆਂ ਸਰਕਾਰਾਂ ਨੇ, ਉਹਨਾਂ ਨੇ ਦੇਖਿਆ ਹੀ ਨਹੀਂ। ਮੈਂ ਟੂਰਿਜ਼ਮ ਦੀ ਗੱਲ ਕਰਾਂ, ਮੈਂ ਹੈਰਾਨੀ ਦੀ ਗੱਲ ਕਰ ਰਿਹਾ ਕਿ ਟੂਰਿਜ਼ਮ ਵਿਭਾਗ ਦੇ ਕੋਲ ਪੰਜਾਬ ਦੇ ਵਿੱਚ ਕਿੰਨੇ ਹੋਟਲਸ, ਇਹਦਾ ਡਾਟਾ ਨਹੀਂ ਹੈਗਾ। ਹੁਣ ਅਸੀਂ ਨਵੀਂ ਤਜਵੀਜ਼ ਬਣਾਈ ਆ ਕਿ ਮੈਂ ਉਹਨਾਂ ਨੂੰ ਪੁੱਛਿਆ ਕਿ ਜੀ ਪੰਜਾਬ ਦੇ ਵਿੱਚ ਹੋਟਲਸ ਕਿੰਨੇ ਆ? ਉਹ ਕਹਿੰਦੇ ਜੀ ਅਸੀਂ ਇਨਵੈਸਟ ਪੰਜਾਬ ਤੋਂ ਲੈ ਸਕਦੇ ਹਾਂ ਫਿਗਰ। ਮੈਂ ਕਿਹਾ ਇਨਵੈਸਟ ਪੰਜਾਬ ਦਾ ਕੰਮ ਹੋਟਲ ਨਹੀਂ ਹੈ, ਉਹਨਾਂ ਦਾ ਪ੍ਰਾਇਮਰੀ ਕੰਮ ਆ ਇਨਵੈਸਟਮੈਂਟ ਲੈਣੀ। ਉਹ ਕਹਿੰਦੇ ਅਸੀਂ ਕਾਰਪੋਰੇਸ਼ਨ ਤੋਂ ਲੈ ਸਕਦੇ ਹਾਂ। ਮੈਂ ਕਿਹਾ ਕਾਰਪੋਰੇਸ਼ਨ ਦਾ ਕੰਮ ਹੈ ਉੱਥੇ ਬਾਈਲਾਜ਼ ਫੋਲੋ ਕਰਨੇ, ਹੋਟਲ ਰਜਿਸਟਰ ਕਰਨਾ ਨਹੀਂ ਹੈ। ਇੰਡਸਟਰੀ ਤੋਂ ਲੈ ਸਕਦਾ। ਮੈਂ ਕਿਹਾ ਇੰਡਸਟਰੀ ਦਾ ਕੰਮ ਹੈ ਇੰਡਸਟਰੀਅਲ ਬਾਈਲਾਜ਼ ਔਰ ਜਿਹੜਾ ਲੇਬਰ ਐਕਟ ਆ ਉਹਦੀ ਇੰਪਲੀਮੈਂਟੇਸ਼ਨ। ਮੈਂ ਕਿਹਾ ਜੀ you are not a cooker, pressure cooker ਨਹੀਂ ਹੋ, you are the vegetable which is cooked in that. ਤੁਸੀਂ ਉਹ ਚੀਜ਼ ਹੋ। ਟੂਰਿਜ਼ਮ, ਹੋਟਲ, ਹੋਟਲ 'ਚ ਮੈਂ ਕਿਹਾ ਕੀ ਹੁੰਦਾ? ਕਹਿੰਦੇ ਜੀ ਟੂਰਿਜ਼ਮ, ਟੂਰਿਸਟ ਆਉਂਦਾ। ਤੇ ਮੈਂ ਕਿਹਾ ਟੂਰਿਸਟ ਕੀ ਕਰਨ ਆਉਂਦਾ ਜੀ? ਟੂਰਿਜ਼ਮ ਆਉਂਦਾ। ਤੁਸੀਂ ਦੇਖੋ ਕਿੰਨੀਆਂ ਸਰਕਾਰਾਂ ਲੰਘ ਕੇ ਚਲੀਆਂ ਗਈਆਂ, ਕਿਸੇ ਨੇ ਧਿਆਨ ਹੀ ਨਹੀਂ ਦਿੱਤਾ ਇਸ ਪਾਸੇ ਕਿ ਕਮ ਸੇ ਕਮ ਹੋਟਲ ਦਾ ਡਾਟਾ ਤਾਂ ਹੋ ਜਾਵੇ। ਹੁਣ ਉਹ ਦੁਬਾਰਾ ਕੀਤੀ ਆ। ਫਿਲਮ ਪਾਲਿਸੀ ਅਸੀਂ ਬਣਾ ਰਹੇ ਹਾਂ, ਕਿੰਨੇ ਦਹਾਕੇ ਲੰਘ ਗਏ। ਪੰਜਾਬੀ ਫਿਲਮ ਇੰਡਸਟਰੀ ਇਸ ਵੇਲੇ, ਫਿਲਮ ਮਿਊਜ਼ਿਕ ਇੰਡਸਟਰੀ ਭਾਰਤ ਦੀ ਪ੍ਰਾਇਮਰੀ ਉਹ ਇੰਡਸਟਰੀ ਆ ਔਰ ਇੱਕੋ ਇੱਕ ਇੰਡਸਟਰੀ ਆ ਜਿਹਦਾ ਜਿਹਦੇ ਵਿੱਚੋਂ ਪੈਦਾ ਹੋਇਆ ਮਿਊਜ਼ਿਕ ਜਿਹੜਾ ਆ ਉਹ ਫਿਲਮਾਂ ਦਾ ਸ਼ਿੰਗਾਰ ਬਣਦਾ। You won't see a hit picture without Punjabi Song. ਔਰ ਅਨੇਕਾਂ ਫਨਕਾਰ, ਅਦਾਕਾਰ, ਅੱਜ ਤੱਕ ਕੋਈ ਫਿਲਮ ਪਾਲਿਸੀ ਨਹੀਂ ਹੈ। ਮੈਨੂੰ ਤਾਂ ਤੁਹਾਡੇ ਗੱਲ ਤੋਂ ਯਾਦ ਆ ਵੀ ਇਹਨਾਂ ਨੇ ਕੀਤਾ ਕੀ, ਪਹਿਲਾਂ ਇਹੀ ਦੱਸ ਦੇਣ। ਇਹ ਕੁਛ ਨਹੀਂ ਕੀਤਾ। ਜਿਹਦੇ ਚੋਂ ਇਹਨਾਂ ਨੂੰ ਸਿਰਫ ਪੈਸੇ ਬਚਣ ਦਾ ਸੀਗਾ ਮੌਕਾ, ਉਹੀ ਕੰਮ ਕੀਤਾ। Otherwise for the prosperity of Punjab, for the development of Punjab, for the harmony of Punjab, they did nothing. ਸੋ ਅਸੀਂ ਸਾਡਾ ਤੇ ਇਹ ਬਿਲਕੁਲ ਇਰਾਦਾ ਆ ਕਿ ਪੰਜਾਬ ਦੀਆਂ ਉਹ ਜਗ੍ਹਾਵਾਂ ਜਿਨ੍ਹਾਂ ਤੇ ਪੰਜਾਬ ਮਾਣ ਕਰਦਾ, ਉਹ ਲੋਕਾਂ ਨੂੰ ਚੰਗੇ ਤਰੀਕੇ ਨਾਲ ਦਿਖਾਈਏ। ਔਰ ਲੋਕ, ਪੰਜਾਬ ਤਾਂ ਵੈਸੇ ਹੀ ਬਹੁਤ ਫਰਟਾਈਲ ਲੈਂਡ ਆ, ਲੋਕ ਪਸੰਦ ਕਰਦੇ ਆ। ਕੁਦਰਤ ਨੇ ਇਹਦੀ ਆਬੋ ਹਵਾ, ਇਹਦੀ ਮਹਿਮਾਨ ਨਵਾਜ਼ੀ, ਲੋਕਾਂ ਦਾ ਜਿਹੜਾ ਜੀਣਾ ਆ, ਲੋਕਾਂ ਦਾ ਸੱਭਿਆਚਾਰ ਆ, ਸਾਡਾ ਸਾਡੀ ਜੀਵਨ ਸ਼ੈਲੀ ਆ, ਅਟਰੈਕਟ ਕਰਦੀ ਆ ਔਰ ਉਹਨੂੰ ਸ਼ੋਕੇਸ ਕਰਕੇ ਪੰਜਾਬੀਆਂ ਦੇ ਨੂੰ ਵੱਧ ਤੋਂ ਵੱਧ ਇੱਥੇ ਟੂਰਿਜ਼ਮ 'ਚ ਲੈ ਕੇ ਆਵਾਂਗੇ।
ਬਿਲਕੁਲ। ਮੇਅਰ ਸਾਹਿਬ, ਟੋਲਰੈਂਸ ਜ਼ੀਰੋ ਟੋਲਰੈਂਸ ਹੈਗੀ ਹੈ ਭ੍ਰਸ਼ਟਾਚਾਰ ਨੂੰ ਲੈ ਕੇ, ਪਰ ਤੁਹਾਡੇ ਸ਼ਹਿਰ ਦੇ ਵਿੱਚ ਜਦੋਂ ਇਲੈਕਸ਼ਨ ਸੀਗਾ ਉਸ ਤੋਂ ਪਹਿਲਾਂ ਦੀ ਪਿਛਲੀ ਸਰਕਾਰਾਂ ਵੱਲੋਂ ਇੱਕ ਜਿਹੜਾ ਸਮਾਰਟ ਸਿਟੀ ਦੇ ਜਿਹੜੇ ਪੈਸੇ ਆਏ ਸੀਗੇ, ਉਹਨੂੰ ਲੈ ਕੇ ਬੜਾ ਰੌਲਾ ਸੀਗਾ ਕਿ ਉਹ 'ਚ ਬਹੁਤ ਘੁਟਾਲਾ ਆਇਆ। ਉਹਦੀ ਜਾਂਚ ਕਿੱਥੇ ਤੱਕ ਪਹੁੰਚੀ, ਕਿ ਉਸ ਕੋਈ ਜਾਂਚ ਹੋ ਰਹੀ ਹੈ?
ਸਮਾਰਟ ਸਿਟੀ ਦੇ ਜਿਹੜੇ ਘੁਟਾਲੇ ਆ, ਉਹਨਾਂ ਦੀ ਜਿਹੜੀ ਜਾਂਚ ਆਲਰੇਡੀ ਵਿਜੀਲੈਂਸ ਕਰ ਰਹੀ ਹੈ ਔਰ ਅਸੀਂ ਰੈਗੂਲਰ ਉਹ ਫਾਈਲਸ ਨੂੰ ਆਪਣੇ ਲੈਵਲ ਤੇ ਵੀ ਅਸੀਂ ਪੁਸ਼ ਕਰ ਰਹੇ ਹਾਂ ਵੀ ਕਿੱਥੇ ਕਿੱਥੇ ਕੀ ਕੀ ਕਮੀਆਂ ਰਹਿ ਗਈਆਂ। ਔਰ ਮੈਂ ਫਰੈਂਕਲੀ ਦੱਸਾਂ ਵੀ ਜੋ ਮੈਂ ਐਨਾਲਾਈਜ਼ ਕੀਤਾ, ਉਹ ਕੱਲੀ ਕੋਈ ਘੁਟਾਲੇ ਦੇ ਨਾਲ ਨਾਲ ਉਹਦੇ ਵਿੱਚ ਗਲਤੀਆਂ ਬਹੁਤ ਹੋਈਆਂ, ਵਿਜ਼ਨ ਦੀ ਕਮੀ ਮੈਂ ਸਮਝਦਾ ਮੈਂ ਉਹਦੇ ਵਿੱਚ ਬਹੁਤ ਜ਼ਿਆਦਾ ਸੀਗੀ। ਸਮਾਰਟ ਸਿਟੀ ਦੇ ਪੈਸੇ ਸ਼ਹਿਰ ਨੂੰ ਸਮਾਰਟ ਬਣਾਉਣ ਦੇ ਲਈ ਲੱਗਣੇ, ਅੱਛੇ ਪ੍ਰੋਜੈਕਟ ਲੈ ਕੇ ਆਉਣੇ ਚਾਹੀਦੇ ਸੀਗੇ। ਉਹ ਕਾਫੀ ਜ਼ਿਆਦਾ ਕਮੀਆਂ ਜਿਹੜੀਆਂ ਪਿਛਲੀ ਸਰਕਾਰ ਵੱਲੋਂ ਹੋ ਗਈਆਂ ਔਰ ਉਹਨਾਂ 'ਤੇ ਵੀ ਅਸੀਂ ਕੰਮ ਕਰ ਰਹੇ ਹਾਂ, ਉਹਨੂੰ ਕਿਸ ਤਰੀਕੇ ਦੇ ਨਾਲ ਅਸੀਂ ਜਿਹੜੇ ਪੈਸੇ ਸਮਾਰਟ ਸਿਟੀ ਦੇ ਪਾਰਟਿਕੂਲਰਲੀ ਬਚੇ ਆ ਉਸ 'ਤੇ ਵੀ, ਔਰ ਉਸ ਤੋਂ ਇਲਾਵਾ ਪੰਜਾਬ ਸਰਕਾਰ ਵੀ ਹੁਣ ਸਾਨੂੰ ਕਾਫੀ ਫੰਡਿੰਗ ਕਰ ਰਹੀ ਹੈ ਔਰ ਅਸੀਂ ਨਵੇਂ ਪ੍ਰੋਜੈਕਟ ਤਾਂ ਲੈ ਕੇ ਆ ਰਹੇ ਹਾਂ, ਪਰ ਜਿਹੜੀ ਘੁਟਾਲਿਆਂ ਦੀ ਗੱਲ ਹੈ ਉਹ 'ਤੇ ਅਸੀਂ ਪੂਰੀ ਕਾਫੀ ਉਹਨੂੰ ਅਸੀਂ ਡੀਪਲੀ ਅਸੀਂ ਉਹਨੂੰ ਆਪਣੇ ਲੈਵਲ 'ਤੇ ਵੀ ਚੈੱਕ ਕਰ ਰਹੇ ਹਾਂ ਔਰ ਬਹੁਤ ਜਲਦ ਉਹ ਤੁਹਾਨੂੰ ਜਿਹੜੇ ਜਿਹੜੇ ਘੁਟਾਲੇ ਹੋਏ ਆ ਉਹ ਪਬਲਿਕ ਦੇ ਸਾਹਮਣੇ ਲੈ ਕੇ ਆਵਾਂਗੇ।
ਬਾਲੀ ਸਾਹਿਬ, ਪੰਜਾਬ ਦੀ ਪੁਲਿਸ ਕਈ ਥਾਵਾਂ ਤੇ ਕੰਮ ਕਰ ਰਹੀ ਹੈ। ਜਲੰਧਰ ਦੀ ਗੱਲ ਕਰਾਂ ਮੈਂ, ਪਟਿਆਲਾ ਦੀ ਗੱਲ ਕਰਾਂ, ਕੁਝ ਅਜਿਹੇ ਕਿਲ੍ਹੇ ਨੇ ਜਿਨ੍ਹਾਂ ਦੇ ਪੁਲਿਸ ਦੇ ਆਫਿਸ ਬਣੇ ਹੋਏ ਨੇ। ਅਜਿਹੇ ਕੋਈ ਪਲਾਨ ਹਨ ਟੂਰਿਜ਼ਮ ਵਿਭਾਗ ਦੇ ਕਿ ਅਸੀਂ ਇਹਨਾਂ ਨੂੰ ਰੈਨੋਵੇਟ ਕਰ ਸਕੀਏ? ਕਿਉਂਕਿ ਪੰਜਾਬ ਦੇ ਵਿੱਚ ਮੁਗਲਾਂ ਨੇ ਵੀ ਰਾਜ ਕੀਤਾ ਹੈ, ਪੰਜਾਬ ਦੀ ਇੱਕ ਵੱਡੀ ਸੱਭਿਅਤਾ ਵੀ ਹੈ, ਪੰਜਾਬ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਸਾਹਿਬ ਦਾ ਵੀ ਰਾਜ ਰਿਹਾ, ਅੱਜ ਤੁਹਾਡਾ ਵੀ ਰਾਜ ਹੈ।
ਦੇਖੋ, ਜਿੱਥੇ ਪੰਜਾਬ ਦੇ ਜਿਹੜੇ ਜਿਹੜੀਆਂ ਪ੍ਰੋਪਰਟੀਜ਼ ਆ, ਨਿਰਸੰਦੇਹ ਬੜੀਆਂ ਮਾਣ ਮੁੱਤੀਆਂ, ਕਿਉਂਕਿ ਪੰਜਾਬ ਦਾ ਪੰਜਾਬ ਇਕਲੌਤਾ ਐਸਾ ਸਟੇਟ ਰਿਹਾ ਜਿਹਦਾ ਇੱਕ ਆਪਣਾ ਇੰਡੀਪੈਂਡੈਂਟ ਰਾਜ ਇਹਨੇ ਸਥਾਪਿਤ ਕਰ ਲਿਆ ਸੀ। ਉਹ ਮਾਣ ਕਰਨ ਵਾਲੀਆਂ ਥਾਵਾਂ ਆ, ਉਹਨਾਂ ਥਾਵਾਂ 'ਤੇ ਤੇ ਕਈ ਪੁਲਿਸ ਅਕੈਡਮੀਜ਼ ਹੈਗੀਆਂ। ਮੈਨੂੰ ਲੱਗਦਾ ਵੀ ਬਹੁਤ ਥਾਵਾਂ ਐਸੀਆਂ ਆ ਜਿਨ੍ਹਾਂ 'ਚ ਕੁਛ ਹੋ ਨਹੀਂ ਰਿਹਾ ਤਾਂ ਖੰਡਰ ਬਣ ਗਈਆਂ। ਮੈਨੂੰ ਲੱਗਦਾ they are well maintained, at least ਬਿਲਡਿੰਗਾਂ ਉਹੀ ਸਹੀ ਆ ਜਿਹੜੀਆਂ ਖੁੱਲ੍ਹੀਆਂ ਰਹਿੰਦੀਆਂ, ਜਿਨ੍ਹਾਂ 'ਚ ਹਵਾਦਾਰ ਰਹਿੰਦੀ ਹੈ, ਜਿਨ੍ਹਾਂ ਦੀ ਦਿੱਖ ਉਸ ਤਰ੍ਹਾਂ ਕਾਇਮ ਕੀਤੀ ਗਈ ਆ, ਔਰ ਨਾਲੇ ਇਮਾਰਤਾਂ ਉਹੀ ਚੰਗੀਆਂ ਨੇ ਜਿਨ੍ਹਾਂ 'ਚ ਮਨੁੱਖ ਵਸੇ।
ਜਿਨ੍ਹਾਂ 'ਚ ਮਨੁੱਖ ਨਾ ਵਸੇ, ਉਹਨਾਂ ਖੰਡਰ ਇਮਾਰਤਾਂ ਨੂੰ ਕੀ ਕਰਨਾ ਅਸੀਂ? ਉੱਥੇ ਜਿਸ ਤਰ੍ਹਾਂ ਪੰਜਾਬ ਪੁਲਿਸ ਦੇ ਨੌਜਵਾਨ ਘੁੰਮਦੇ ਆ, ਦੇਖਦੇ ਆ, ਪਰੇਡ ਕਰਦੇ ਆ, ਖੇਡਦੇ ਆ, ਤੰਦਰੁਸਤੀ ਪੈਦਾ ਹੁੰਦੀ ਆ। ਪੰਜਾਬ ਦੀ ਜਿਹੜੀ ਸੁਰੱਖਿਅਤਾ ਦੀ ਨੀਂਹ ਆ, ਉੱਥੋਂ ਸਿੱਧੀ ਜਾਂਦੀ ਆ। So I'm very happy for that. That has been well maintained.
ਕਹਿਣ ਦਾ ਭਾਵ ਸੀਗਾ ਕਿ ਜਿੱਦਾਂ ਰਣਵਾਸ ਖੋਲ੍ਹਿਆ ਗਿਆ ਲੋਕਾਂ ਵਾਸਤੇ, ਹੋਰ ਕਿਲ੍ਹਾ ਲੋਕਾਂ ਵਾਸਤੇ ਖੋਲ੍ਹਿਆ ਜਾਊਗਾ?
ਬਹੁਤ ਬਹੁਤ ਅੱਜ ਹੀ ਦਸ ਕੁ ਤਾਂ ਅੱਜ ਹੀ ਪ੍ਰਾਪਰਟੀਆਂ ਦੇ ਟੈਂਡਰ ਲਈ ਕਰਕੇ ਆਏ ਆ, ਤੇ ਮੇਰਾ ਖਿਆਲ ਪੱਚੀ ਤੋਂ ਤੀਹ ਜਿਹੜੀਆਂ ਵਿਦਇਨ ਫਿਫਟੀ ਟਵੰਟੀ ਡੇਜ਼ ਅਸੀਂ ਟੈਂਡਰ ਆਊਟ ਕਰ ਦਾਂਗੇ। ਮੈਂ ਤੁਹਾਨੂੰ ਇਹ ਦੱਸ ਰਿਹਾ ਕਿ ਮੈਂ ਅੱਜ ਹੈਰਾਨ ਹੋ ਗਿਆ ਦੇਖ ਕੇ ਕਿ ਪਿਛਲੀਆਂ ਸਰਕਾਰਾਂ ਨੇ ਪ੍ਰੋਸੈਸ ਹੀ ਨਹੀਂ ਫੋਲੋ ਕੀਤੇ, ਹੱਥ ਹੀ ਨਹੀਂ ਲਾਇਆ ਕਿਸੇ ਨੇ। ਅੱਜ ਜਦੋਂ ਮੈਂ ਦੇਖਿਆ, ਮੇਰਾ ਮਨ ਵੀ ਉਦਾਸ ਹੋਇਆ ਭਈ ਕੋਈ ਗਿਆਰਾਂ ਸਾਲ ਪਹਿਲਾਂ ਬਿਲਡਿੰਗ ਬਣੀ ਆ, ਕੋਈ ਤੇਰਾਂ ਸਾਲ ਪਹਿਲਾਂ ਕੰਪਲੀਟ ਹੋ ਗਈ ਆ, ਉਹਦੀ ਕੋਈ ਟੈਂਡਰਿੰਗ ਦੀ ਫਾਈਲ ਹੀ ਨਹੀਂ ਪ੍ਰੋਸੈਸ ਕੀਤੀ। ਸੋ ਸਾਰਾ ਹੋਏਗਾ ਔਰ ਨਿਰਸੰਦੇਹ ਇੱਕ ਇੱਕ ਚੀਜ਼ ਜਿਹੜੀ ਪੰਜਾਬ ਦੀ ਆ, ਉਹ ਲੋਕਾਂ, ਪੰਜਾਬ ਦੇ ਲੋਕਾਂ ਦੀ ਸੰਪਤੀ ਆ, ਉਹ ਕਿਸੇ ਸਰਕਾਰ ਦੀ ਜਾਂ ਕਿਸੇ ਪਾਰਟੀ ਦੀ ਸੰਪਤੀ ਨਹੀਂ ਆ। ਉਹਦੇ ਤੇ ਪਹਿਲਾ ਹੱਕ ਜਿਹੜਾ ਹਰ ਇੱਕ ਪੰਜਾਬੀ ਦਾ, ਜਿਹਨੇ ਇੱਥੇ ਜਨਮ ਲੈ ਲਿਆ, ਜਿਹੜਾ ਜੀ ਰਿਹਾ, ਉਹ ਸੰਪਤੀ ਉਹਦੀ ਆ। ਤੇ ਅਸੀਂ ਤੇ ਸਾਰੇ ਉਹਦੇ ਚੌਕੀਦਾਰ ਆ, ਕਸਟੋਡੀਅਨਸ ਆ, ਕਿ ਉਹਦਾ ਧਿਆਨ ਰੱਖਣ ਲਈ, ਉਹਨੂੰ ਬਿਹਤਰ ਕਰਨ ਲਈ ਹਰ ਇੱਕ ਸੰਪਤੀ ਬਿਹਤਰ ਹੋਏਗੀ ਔਰ ਠੀਕ ਤਰੀਕੇ ਨਾਲ ਲੋਕਾਂ ਦੇ ਕੋਲ ਜਾਏਗੀ ਉਹ।
ਮੇਰੇ ਪੀਣ ਦੇ ਪਾਣੀ ਦੀ ਗੱਲ ਕਰਦੇ ਹਾਂ। ਪੀਣ ਦਾ ਪਾਣੀ ਜ਼ਿਆਦਾਤਰ ਟਿਊਬਵੈੱਲਸ ਦੇ ਉੱਪਰ ਆਪਾਂ ਕਹੀਏ ਡਿਪੈਂਡ ਹੈ। ਸਰਕਾਰ ਵੀ ਚਾਹੁੰਦੀ ਹੈ ਕਿ ਟਿਊਬਵੈੱਲਸ ਕਮ ਹੋਣ, ਘੱਟ ਹੋਣੀ ਚਾਹੀਦੀ ਹੈ। ਸਰਪਲਸ ਵਾਟਰ, ਨਹਿਰ ਦਾ ਪਾਣੀ ਲਿਆਉਣ ਵਾਸਤੇ ਪ੍ਰੋਜੈਕਟ ਤੁਹਾਡਾ ਚੱਲਿਆ, ਅੱਧਾ ਅਧੂਰਾ ਪਿਆ ਹੈਗਾ, ਤੇ ਉਹਨੂੰ ਲੈ ਕੇ ਕੀ ਕੀਤਾ ਜਾ ਰਿਹਾ? ਕਿ ਸੈਂਟਰ ਤੋਂ ਪੈਸੇ ਹੋਰ ਮੰਗੇ ਜਾ ਰਹੇ ਆ ਜਾਂ ਪੰਜਾਬ ਸਰਕਾਰ ਲਗਾਉਣ ਜਾ ਰਹੀ ਹੈ?
ਸਰਫੇਸ ਵਾਟਰ ਪ੍ਰੋਜੈਕਟ ਜਿਸ ਦਿਨ ਦਾ ਮੈਂ ਜੁਆਇਨ ਕੀਤਾ ਔਰ ਆਲਮੋਸਟ ਉਦੋਂ ਜੋ ਮੈਂ ਡਾਟਾ ਮੈਨੂੰ ਪਿਛਲਾ ਮਿਲਿਆ ਸੀਗਾ, ਉਨੱਤੀ ਕਿਲੋਮੀਟਰ ਸੜਕਾਂ ਹਜੇ ਹੋਰ ਉਹਨਾਂ ਦੀ ਡਿਗਿੰਗ ਹੋਣੀ ਸੀ ਔਰ ਜਿੱਥੇ ਪਾਈਪਲਾਈਨ ਹੋਣੀ ਸੀਗੀ। ਔਰ ਮੈਂ ਐਲ ਐਂਡ ਟੀ ਕੰਪਨੀ ਜਿਹੜੀ ਹੈ ਪ੍ਰੋਜੈਕਟ ਜਲੰਧਰ ਦੇ ਵਿੱਚ ਦੇਖ ਰਹੀ ਹੈ, ਉਹਨਾਂ ਨੂੰ ਟੋਟਲ ਸੌ ਦਿਨ ਦਾ ਟਾਈਮਲਾਈਨ ਦਿੱਤੀ ਸੀਗੀ ਵੀ ਨੈਕਸਟ ਸੌ ਦਿਨਾਂ ਦੇ ਵਿੱਚ ਐਟਲੀਸਟ ਜਿਹੜੀਆਂ ਪਾਈਪਸ ਹੈਗੀਆਂ ਵਾ ਉਹ ਸ਼ਹਿਰ ਦੇ ਵਿੱਚ ਲੇ ਡਾਊਨ ਹੋ ਜਾਣ। ਔਰ ਤੁਸੀਂ ਦੇਖ ਰਹੇ ਹੋਵੋਗੇ ਛੇ ਸੱਤ ਜਗ੍ਹਾ ਤੇ ਆਲਰੇਡੀ ਉਹ ਕੰਮ ਸਟਾਰਟ ਹੋ ਗਿਆ ਔਰ ਅਸੀਂ ਐਕਸਪੈਕਟ ਕਰ ਰਹੇ ਹਾਂ ਕਿ ਬਿਫੋਰ ਮੌਨਸੂਨ, ਮੌਨਸੂਨ ਤੋਂ ਪਹਿਲਾਂ ਪਹਿਲਾਂ ਐਟਲੀਸਟ ਸ਼ਹਿਰ ਦੀਆਂ ਸੜਕਾਂ ਦੇ ਵਿੱਚ ਪਾਈਪਾਂ ਵਿਛ ਜਾਣ। ਪਰ ਉਸ ਤੋਂ ਬਾਅਦ ਇਹਦੇ ਵਿੱਚ ਹੋਰ ਵੀ ਸਾਡੇ ਜਿਹੜੇ ਡਬਲਿਊ ਟੀ ਪੀ ਲੱਗਣੇ ਹੈਗੇ, ਵਾਟਰ ਟਰੀਟਮੈਂਟ ਜਿਹੜੇ ਪਲਾਂਟਸ ਹੈਗੇ ਆ, ਉਹਦੇ ਵਿੱਚ ਵੀ ਪੰਜ ਜਗ੍ਹਾ ਤੇ ਸ਼ਹਿਰ ਦੇ ਵਿੱਚ ਡਬਲਿਊ ਟੀ ਪੀ ਲੱਗਣੇ ਸੀਗੇ, ਚਾਰ ਤੇ ਕੰਮ ਚੱਲ ਰਿਹਾ, ਇੱਕ ਦਾ ਥੋੜ੍ਹਾ ਜਿਹਾ ਕੁਛ ਉਹਦੇ ਵਿੱਚ ਕੁਛ ਇਸ਼ੂਜ਼ ਆ ਗਏ ਸੀਗੇ ਔਰ ਅਸੀਂ ਬਹੁਤ ਜਲਦ ਜਿਹੜਾ ਸੂਰਿਆ ਐਨਕਲੇਵ ਵਾਲਾ ਡਬਲਿਊ ਟੀ ਪੀ ਉਹ ਵੀ ਸਟਾਰਟ ਕਰਨ ਜਾ ਰਹੇ ਹਾਂ। ਪਰ ਓਵਰਆਲ ਜਿਹੜੀਆਂ ਸ਼ਹਿਰ ਦੀਆਂ ਸੜਕਾਂ ਦੀ ਜੇ ਅਸੀਂ ਗੱਲ ਕਰੀਏ, ਉਹ ਮੈਨੂੰ ਲੱਗਦਾ ਕਿ ਅਸੀਂ ਮੌਨਸੂਨ ਤੋਂ ਪਹਿਲਾਂ ਪਹਿਲਾਂ ਅਸੀਂ ਐਟਲੀਸਟ ਪਾਈਪਾਂ ਜ਼ਰੂਰ ਵਿਛਾ ਦਿਆਂਗੇ ਔਰ ਉਸ ਤੋਂ ਬਾਅਦ ਤਾਂ ਕਿ ਬਰਸਾਤਾਂ ਦੇ ਵਿੱਚ ਜਿਹੜੀ ਉਹ ਮਿੱਟੀ ਜਦੋਂ ਬੈਠ ਜਾਏਗੀ ਤੇ ਉਸ ਤੋਂ ਬਾਅਦ ਆਫਟਰ ਮੌਨਸੂਨ ਅਸੀਂ ਸੜਕਾਂ ਸ਼ਹਿਰ ਨੂੰ ਬਿਲਕੁਲ ਨਵੀਆਂ ਅਸੀਂ ਸੜਕਾਂ ਦੇ ਦਿਆਂਗੇ। ਬਾਕੀ ਪ੍ਰੋਜੈਕਟ ਤੇ ਪੂਰੀ ਅਸੀਂ ਹੁਣ ਵੀ ਈਵਨ ਰਸਤੇ 'ਚ ਆਉਂਦੇ ਹੋਏ ਮੇਰੀ ਜਿਹੜੇ ਸੀਵਰੇਜ ਡਿਪਾਰਟਮੈਂਟ ਦੇ ਜਿਹੜੇ ਆਫੀਸ਼ੀਅਲਸ ਆ, ਉਹਨਾਂ ਨਾਲ ਮੈਂ ਗੱਲ ਕਰ ਰਿਹਾ ਸੀਗਾ ਤੇ ਉਹ ਇੱਥੇ ਅਸੀਂ ਬਹੁਤ ਡੀਪਲੀ ਅਸੀਂ ਇਹ ਵਰਕ ਕਰ ਰਹੇ ਹਾਂ।
ਜੀ। ਟ੍ਰੈਫਿਕ ਦੀ ਸਮੱਸਿਆ ਨੂੰ ਲੈ ਕੇ ਕੋਈ ਪਲਾਨ ਘੜਿਆ ਤੁਸੀਂ?
ਟ੍ਰੈਫਿਕ ਦੀ ਸਮੱਸਿਆ ਜਲੰਧਰ ਦੇ ਵਿੱਚ ਕਾਫੀ ਜ਼ਿਆਦਾ ਵੱਧ ਰਹੀ ਹੈ, ਕਿਉਂਕਿ ਆਬਾਦੀ ਵਧਣ ਦੇ ਨਾਲ ਨਾਲ ਇਹ ਸਮੱਸਿਆ ਜ਼ਿਆਦਾ ਦਿਨ ਬਰ ਦਿਨ ਵੱਧ ਰਹੀ ਸੀਗੀ ਔਰ ਅਸੀਂ ਬਹੁਤ ਜਲਦ ਸ਼ਹਿਰ ਨੂੰ ਬੀ ਓ ਟੀ ਬੇਸ 'ਤੇ ਅਸੀਂ ਪੰਜ ਅਸੀਂ ਟ੍ਰੈਫਿਕ ਪਾਰਕਿੰਗਸ ਜਿਹੜੀਆਂ ਦੇਣ ਜਾ ਰਹੇ ਹਾਂ, ਜਿੱਥੇ ਸਾਡੀਆਂ ਆਪਣੀਆਂ ਕਾਰਪੋਰੇਸ਼ਨ ਦੀਆਂ ਜਿਹੜੀਆਂ ਸਾਡੀਆਂ ਬਿਲਡਿੰਗ ਸੀਗੀਆਂ ਕਿ ਜਿਹੜੇ ਸਾਡੇ ਜ਼ੋਨਲ ਆਫਿਸ ਆ ਕਾਰਪੋਰੇਸ਼ਨ ਦੇ।
ਕੰਪਲੀਟ ਹੋ ਗਈਆਂ ਜਾਂ ਹੋਣਗੀਆਂ?
ਨਹੀਂ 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 ਹਜੇ ਤਾਂ ਉਹ ਪ੍ਰੋਜੈਕਟ ਬਹੁਤ ਇਨੀਸ਼ੀਅਲ ਸਟੇਜ 'ਤੇ ਆ। ਹਜੇ ਤਾਂ ਉਹਦੀ ਸਿਰਫ ਅਸੀਂ ਡਰਾਇੰਗਸ ਅਸੀਂ ਤਿਆਰ ਕਰ ਰਹੇ ਹਾਂ ਔਰ ਜਿੱਦਾਂ ਮਾਡਲ ਟਾਊਨ ਮਾਰਕੀਟ ਆ, ਉੱਥੇ ਪਾਰਕਿੰਗ ਦੀ ਇਸ ਸਮੇਂ ਕਾਫੀ ਸਮੱਸਿਆ। ਇਸ ਤਰੀਕੇ ਦੇ ਜਿਹੜੇ ਪੰਜ ਜ਼ੋਨ ਹੈਗੇ ਆ, ਉੱਥੇ ਸਾਡੇ ਆਫਿਸ ਅਸੀਂ ਫੋਰਥ ਫਲੋਰ 'ਤੇ ਸ਼ਿਫਟ ਕਰ ਦਿਆਂਗੇ ਜਾਂ ਫਿਫਥ ਫਲੋਰ 'ਤੇ ਫਿਜ਼ੀਬਿਲਟੀ ਦੇ ਹਿਸਾਬ ਨਾਲ, ਔਰ ਨੀਚੇ ਜਿਹੜੀਆਂ ਹੈਗੀਆਂ ਵਾ ਉਹ ਅਸੀਂ ਪਾਰਕਿੰਗਸ ਬੀ ਓ ਟੀ ਬੇਸ 'ਤੇ ਅਸੀਂ ਦੇਣ ਜਾ ਰਹੇ ਹਾਂ।
ਬਾਲੀ ਸਾਹਿਬ, ਆਪਾਂ ਗੱਲ ਕਰੀਏ ਕਿ ਤੁਸੀਂ ਪੰਜਾਬੀ ਮਾਂ ਬੋਲੀ ਦੀ ਵੀ ਬੜੀ ਸੇਵਾ ਕੀਤੀ ਹੈਗੀ ਹੈ ਤੇ ਰੰਗਲਾ ਪੰਜਾਬ ਤਦੇ ਬਣਦਾ ਜੇ ਪੰਜਾਬੀ ਮਾਂ ਬੋਲੀ ਵੀ ਨਾਲ ਪ੍ਰਫੁੱਲਤ ਹੁੰਦੀ ਹੈ, ਤੇ ਉਸ ਵਾਸਤੇ ਕੀ ਕਰ ਰਹੇ ਆ?
ਦੇਖੋ, ਮਾਂ ਬੋਲੀ ਦੇ ਲਈ ਜਿਹੜਾ ਕੰਮ ਸਾਡੀ ਸਰਕਾਰ ਨੇ ਕੀਤਾ, ਪਹਿਲਾਂ ਦੀ ਕਿਸੇ ਸਰਕਾਰ ਨੇ ਨਹੀਂ ਕੀਤਾ। ਮੇਰੀ ਤਾਂ ਐਨ ਜੀ ਓ 'ਚ ਮੈਂ ਪੰਜਾਬ ਜਾਗਰਤੀ ਮੰਚ ਆ, ਬੜੇ ਸਾਲ ਅਸੀਂ ਇਸ ਗੱਲ ਦੀ ਮੰਗ ਕਰਦੇ ਰਹੇ ਕਿ ਸਰਕਾਰ ਕੋਈ ਐਸੀ ਨੋਟੀਫਿਕੇਸ਼ਨ ਕਰੇ ਜਿਹਦੇ ਆਧਾਰ ਤੇ ਪੰਜਾਬੀ ਸਭ ਤੋਂ ਉੱਪਰ ਲਿਖੀ ਹੋਵੇ। ਉੱਪਰ ਪੰਜਾਬੀ, ਆਪਾਂ ਕਿਸੇ ਵੀ ਭਾਸ਼ਾ ਦਾ ਵਿਰੋਧ ਨਹੀਂ ਕਰਦੇ, ਲੇਕਿਨ ਮੈਂ ਇਹ ਜ਼ਰੂਰ ਮੰਨਦਾ ਕਿ ਜਿਹੜੀ ਮੇਰੇ ਖਿੱਤੇ ਦੀ ਬੋਲੀ ਆ, ਮੇਰੇ ਪੰਜਾਬ ਦੀ ਬੋਲੀ ਆ, ਉਹ ਪਹਿਲ ਦੇ ਆਧਾਰ ਤੇ ਬੋਲੀ ਜਾਣੀ ਚਾਹੀਦੀ ਆ, ਲਿਖੀ ਜਾਣੀ ਚਾਹੀਦੀ ਆ। ਤੇ ਬੜੀਆਂ ਸਰਕਾਰਾਂ, ਈਵਨ then ਜਦੋਂ ਗੁਰੂ ਨਾਨਕ ਸਾਹਿਬ ਦਾ ਸਾਢੇ ਪੰਜ ਸੌ ਸਾਲਾ ਹੋਇਆ, ਅਸੀਂ ਉਦੋਂ ਉਦੋਂ ਇੱਕ ਸਪੈਸ਼ਲ ਸੈਸ਼ਨ ਬੁਲਾਇਆ ਸੀ ਗਵਰਨਮੈਂਟ ਨੇ, ਵੀ ਟਰਾਈਡ ਅ ਲੋਟ ਕਿ ਉਹਦੇ ਵਿੱਚ ਗੁਰੂ ਨਾਨਕ ਸਾਹਿਬ ਨੂੰ ਸਭ ਤੋਂ ਸੱਚੀ ਸ਼ਰਧਾਂਜਲੀ ਹੋਏਗੀ ਕਿ ਜਿਸ ਲਿਪੀ 'ਚ ਉਹਨਾਂ ਦੀ ਬਾਣੀ ਰਚੀ ਹੋਈ ਆ, ਉਸ ਲਿਪੀ ਨੂੰ, ਉਸ ਭਾਸ਼ਾ ਨੂੰ, ਉਸ ਜ਼ੁਬਾਨ ਨੂੰ ਪਹਿਲ ਦੇ ਆਧਾਰ ਦੇ ਉੱਪਰ ਕਰ ਦਿਓ। ਪਰ ਕਿਸੇ ਨੇ ਕੀਤਾ ਨਹੀਂ। ਪਤਾ ਨਹੀਂ ਕੀ ਕਾਰਨ ਸੀ ਕਿ ਗੁਰੂ ਨਾਨਕ ਸਾਹਿਬ ਦਾ ਸਾਢੇ ਪੰਜ ਸੌ ਸਾਲਾ ਤੁਸੀਂ ਮਨਾ ਰਹੇ ਆ, ਲੇਕਿਨ ਤੁਸੀਂ ਉਹਨਾਂ ਦੀ ਭਾਸ਼ਾ ਦੇ ਲਈ ਇੱਕ ਸਰਕੂਲਰ ਨਹੀਂ ਜਾਰੀ ਕਰ ਸਕਦੇ, ਕਿ ਨੋਟੀਫਿਕੇਸ਼ਨ ਨਹੀਂ ਕਰ ਸਕਦੇ। ਜਦੋਂ ਸਾਡੀ ਸਰਕਾਰ ਆਈ, ਆਉਂਦਿਆਂ ਸਾਰੇ ਨੋਟੀਫਿਕੇਸ਼ਨ ਹੋਇਆ ਕਿ ਪੰਜਾਬ ਦੀਆਂ ਸਾਰੀ ਸਾਰੀਆਂ ਗੈਰ ਸਰਕਾਰੀ, ਗੈਰ ਸਰਕਾਰੀ, ਅਰਧ ਸਰਕਾਰੀ ਜਿੰਨੇ ਵੀ ਵਪਾਰਕ ਅਦਾਰੇ ਆ, ਵਿੱਦਿਅਕ ਅਦਾਰੇ ਆ, ਉਹਨਾਂ ਸਾਰਿਆਂ ਨੂੰ ਉੱਪਰ ਪੰਜਾਬੀ ਦੂਜੀਆਂ ਦੋਨਾਂ ਜ਼ਬਾਨਾਂ ਨਾਲੋਂ ਵੱਡੇ ਆਕਾਰ 'ਚ ਲਿਖਣੀ ਪੈਗੀ। ਅੱਜ ਜਦੋਂ ਤੁਸੀਂ ਸੜਕ 'ਤੇ ਜਾਂਦੇ ਹੋ, ਤੁਹਾਨੂੰ ਮੈਕਡੋਨਲਡ ਪੰਜਾਬੀ 'ਚ ਲਿਖਿਆ ਲੱਭਦਾ, ਸਟਾਰਬਕਸ ਪੰਜਾਬੀ 'ਚ ਲਿਖਿਆ ਲੱਭਦਾ। ਗੱਲ ਕੁਛ ਨਹੀਂ ਹੈ ਕਿ ਜਦੋਂ ਅਸੀਂ ਭਾਰਤ ਨੂੰ ਦੇਖਦੇ ਹਾਂ, ਜਦੋਂ ਮੈਂ ਹਰਿਆਣੇ 'ਚ ਜਾਂਦਾ ਜਾਂ ਮੈਂ ਪੰਜਾਬ 'ਚ ਖੜ੍ਹਾ, ਮੈਂ ਮਿੱਟੀ ਪੰਜਾਬ ਦੀ ਚੁੱਕਦਾ ਤੇ ਮੈਨੂੰ ਉਹੋ ਜਿਹੇ ਹਰਿਆਣੇ ਚੁੱਕਦਾ, ਮੈਨੂੰ ਕੋਈ ਫਰਕ ਨਹੀਂ ਲੱਗਦਾ। ਹਿਮਾਚਲ ਦੀ ਚੁੱਕਦਾ, ਮੈਨੂੰ ਫਰਕ ਨਹੀਂ ਲੱਗਦਾ। ਦੁੱਧ ਪੰਜਾਬ ਦਾ ਭਰਿਆ ਹੋਵੇ ਗਲਾਸ ਦਾ ਜਾਂ ਹਰਿਆਣੇ ਦਾ ਜਾਂ ਹਿਮਾਚਲ ਦਾ, ਅਸਾਮ ਦਾ, ਫਰਕ ਨਹੀਂ ਲੱਗਦਾ। ਮੈਨੂੰ ਕਦੋਂ ਪੰਜਾਬ ਦਿਖਦਾ ਵੀ ਮੇਰਾ ਪੰਜਾਬ ਆ? ਜਦੋਂ ਮੈਂ ਊੜਾ ਦੇਖਦਾ। ਜਦੋਂ ਮੈਂ ਗੁਰਮੁਖੀ ਦੇਖਦਾ ਤਾਂ ਮੈਨੂੰ ਲੱਗਦਾ ਕਿ ਹਾਂ, ਇਹ ਮੇਰੇ ਅੱਖਰਾਂ ਦਾ, ਮੇਰੇ ਸ਼ਬਦਾਂ ਦਾ, ਮੇਰੀ ਗੁਰਮੁਖੀ ਵਾਲਾ ਪੰਜਾਬ ਆ। ਵਰਨਾ ਅਗਰ ਮੈਂ ਹਿੰਦੀ ਲਿਖੀ ਹੋਏਗੀ ਤੇ ਹਰਿਆਣੇ 'ਚ ਅੱਜ ਕੱਲ੍ਹ ਤਾਂ ਜਿਹੜਾ ਆਰਕੀਟੈਕਟ ਆ, ਬਿਲਡਿੰਗਾਂ ਦਾ ਸਟਰਕਚਰ ਆ, ਉਹ ਤਾਂ ਸੇਮ ਆ, ਉਹ ਤਾਂ ਕਿਤੇ ਕੋਈ ਫਰਕ ਨਹੀਂ ਹੈਗਾ। ਈਵਨ ਤੁਸੀਂ ਹਿਮਾਚਲ 'ਚ ਵੀ ਜਾਓ ਤਾਂ ਹੁਣ ਮਲਟੀ ਸਟੋਰੀ ਜਿਹੜੀਆਂ ਬਿਲਡਿੰਗਸ ਉਸ ਤਰ੍ਹਾਂ ਬਣਨੇ ਸ਼ੁਰੂ ਹੋ ਗਈਆਂ। ਸੋ ਸਾਡੀ ਸਰਕਾਰ ਦੀ ਇਹ ਪ੍ਰਾਪਤੀ ਆ ਕਿ ਉਹਨਾਂ ਨੇ ਨੋਟੀਫਿਕੇਸ਼ਨ ਕਰਕੇ ਪੰਜਾਬੀ ਨੂੰ ਸਭ ਤੋਂ ਉੱਪਰ ਲਿਖਿਆ ਤਾਂ ਕਿ ਸਾਡੀ ਆਉਣ ਵਾਲੀ ਪੀੜ੍ਹੀ ਇਸ ਭਾਸ਼ਾ ਤੇ ਮਾਣ ਮਹਿਸੂਸ ਕਰ ਸਕੇ।
ਤੁਹਾਡੇ ਪ੍ਰਯਾਸ ਜਿਹੜੇ ਨੇ ਉਹ ਰੰਗ ਲਿਆਏ ਨੇ ਕਿ ਹੁਣ ਜਿਹੜੀ ਸਰਕਾਰੀ ਜਿਹੜੀਆਂ ਬਦਲੀਆਂ ਹੁੰਦੀਆਂ ਉੱਥੇ ਪੰਜਾਬੀ ਆਉਣ ਲੱਗ ਗਈ ਆ।
ਦੇਖੋ, ਇਹ ਹੌਲੀ ਹੌਲੀ ਚੀਜ਼ ਆ। ਜਿਸ ਤਰ੍ਹਾਂ ਦਾ ਐਟਮੋਸਫੀਅਰ ਹੁੰਦਾ, ਜਿਸ ਤਰ੍ਹਾਂ ਦੀ ਤਬੀਅਤ ਵਾਲੇ ਲੋਕ ਹੁੰਦੇ ਆ, ਉਸ ਤਰ੍ਹਾਂ ਦਾ ਮਾਹੌਲ ਸਿਰਜਣਾ ਸ਼ੁਰੂ ਹੋ ਜਾਂਦਾ। ਸਾਡੇ ਸਾਰੇ ਹੀ ਲੋਕ ਜਿਹੜੇ ਆ, ਦੇਖੋ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਸਾਡੇ ਜਿੰਨੇ ਵੀ ਪਾਰਟੀ ਦੇ ਲੀਡਰਸ ਨੇ, ਸਾਰੇ ਹੀ ਆਮ ਘਰਾਂ ਤੋਂ ਆਏ, ਉਹਨਾਂ ਨੂੰ ਹਰ ਹਕੀਕਤਾਂ ਜਾਣੂ ਆ। ਉਹਨਾਂ ਦੇ ਅੰਦਰੋਂ ਪੰਜਾਬੀਅਤ, ਉਹਨਾਂ ਦੀ ਪੈ ਜਿਹੜੀ ਪੈਦਾਇਸ਼ ਆ, ਪਾਲਣ ਪੋਸ਼ਣ ਆ, ਪੰਜਾਬੀਅਤ ਵਾਲੇ ਮਾਹੌਲ 'ਚ ਹੋਇਆ। ਉਹ ਕੋਈ ਬਹੁਤ ਜ਼ਿਆਦਾ ਐਲੀਟ ਸਕੂਲਸ ਔਰ ਐਲੀਟ ਕੋਠੀਆਂ 'ਚ ਨਹੀਂ ਪੜ੍ਹੇ ਹੋਏ। ਸਾਰੇ ਜਨ ਹਰੇਕ ਬੰਦੇ 'ਚ ਤੁਹਾਨੂੰ ਪੰਜਾਬੀਅਤ ਜਿਹੜੀ ਆ ਉਹ ਡੁੱਲ ਡੁੱਲ ਮਿਲੇਗੀ। ਜਿਸ ਤਰ੍ਹਾਂ ਦੇ ਲੋਕ ਇਕੱਠੇ ਹੋ ਜਾਂਦੇ, ਉਸ ਤਰ੍ਹਾਂ ਦਾ ਫਿਰ ਵਿਚਾਰ ਜਿਹੜਾ ਆ ਉਹ ਪੈਦਾ ਹੋ ਕੇ ਦਿਖਣਾ ਸ਼ੁਰੂ ਹੋ ਜਾਂਦਾ।
ਤੇ ਬਿਲਕੁਲ ਮੇਰੇ ਸਾਹਿਬ, ਕੰਮ ਕਰਾਉਣ ਵਾਸਤੇ ਲੋਕ ਆਉਂਦੇ ਆ ਕਿਉਂਕਿ ਕਾਫੀ ਵੱਡਾ ਸ਼ਹਿਰ ਆ ਤੁਹਾਡਾ, ਤੇ ਉੱਥੇ ਸਿੰਗਲ ਵਿੰਡੋ ਸਿਸਟਮ ਦੀ ਗੱਲ ਪਹਿਲਾਂ ਵੀ ਚੱਲੀ ਸੀ ਕਿ ਕਿ ਲੋਕਾਂ ਦੇ ਕੰਮ ਆਰਾਮ ਨਾਲ ਹੋਣ, ਟਾਈਮਲੀ ਹੋਣ ਔਰ ਜੋ ਸਮਾਂ ਦਿੱਤਾ ਗਿਆ ਹੈਗਾ ਉਹਦੇ ਅਨੁਸਾਰ ਉਹਨਾਂ ਲਈ ਕੀ ਕੀ ਕਰ ਰਹੇ, ਕਿਉਂਕਿ ਲੰਬੀਆਂ ਲਾਈਨਾਂ 'ਚ ਨਾ ਲੱਗਣ ਔਰ ਦੇਰ ਨਾ ਲੱਗੇ।
ਸਾਡੇ ਆਲਰੇਡੀ ਕਾਫੀ ਸਾਰੇ ਕੰਮ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਜਲੰਧਰ ਦੇ ਅਸੀਂ ਉਹ ਸਾਡੀ ਜਿਹੜੇ ਸਾਡੇ ਪੋਰਟਲ ਹੈਗੇ ਆ ਕਾਰਪੋਰੇਸ਼ਨ ਦੇ, ਉਹਦੇ ਥਰੂ ਅਸੀਂ ਰਨ ਕਰਦੇ ਹਾਂ। ਔਰ ਮੈਂ ਜੋ ਮਹਿਸੂਸ ਕਰਦਾ ਮੈਂ ਵੀ ਹੁਣ ਜਦੋਂ ਵੀ, ਕਿਉਂਕਿ ਮੈਂ ਰੈਗੂਲਰ ਜਿਹੜਾ ਸਾਡਾ ਨੀਚੇ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਆਫਿਸ ਆ, ਜਿਹਦੇ ਵਿੱਚ ਸਾਡੀਆਂ ਲੋਕ ਕੋਈ ਛੋਟੀ ਮੋਟੀ ਆਪਣੀਆਂ ਜ਼ਰੂਰਤਾਂ ਦੇ ਲਈ ਆਉਂਦੇ ਆ, ਔਰ ਮੈਂ ਉਹਨੂੰ ਰੈਗੂਲਰ ਵਿਜ਼ਿਟ ਵੀ ਕਰਦਾ, ਪਰ ਉੱਥੇ ਕਦੀ ਵੀ ਹੁਣ ਪ੍ਰੈਜ਼ੈਂਟਲੀ ਜੇ ਆਪਾਂ ਗੱਲ ਕਰੀਏ ਵੀ ਤੁਸੀਂ ਲੋਕ ਜਾ ਕੇ ਦੇਖੋਗੇ ਤੇ ਉੱਥੇ ਤੁਹਾਨੂੰ ਕੋਈ ਰਸ਼ ਨਹੀਂ ਮਿਲੇਗਾ, ਕੋਈ ਧੱਕਾ ਮੁੱਕੀ ਨਹੀਂ ਮਿਲੇਗੀ, ਔਰ ਜਿਹੜੇ ਸਾਡੇ ਆਫੀਸਰਸ ਬੈਠੇ ਆ ਉਹ ਬੜੇ ਸਲੀਕੇ ਦੇ ਨਾਲ ਲੋਕਾਂ ਦੀ ਗੱਲ ਸੁਣ ਰਹੇ ਆ ਔਰ ਉਹਨਾਂ ਦੀ ਜੋ ਵੀ ਪ੍ਰੋਬਲਮਸ ਆ ਉਹਨਾਂ ਦਾ ਹੱਲ ਹੁਣ ਬਹੁਤ ਅੱਛੇ ਤਰੀਕੇ ਨਾਲ ਅਸੀਂ ਕਰ ਰਹੇ ਹਾਂ।
ਵਿਨੀਤ ਜੀ, ਜਲੰਧਰ ਨੂੰ ਸਪੋਰਟਸ ਹੱਬ ਵਜੋਂ ਜਾਣਿਆ ਜਾਂਦਾ ਹੈ, ਕੀ ਕੁਝ ਕਾਰਪੋਰੇਸ਼ਨ ਕਰ ਰਹੀ ਹੈ? ਕਿਉਂਕਿ ਬਹੁਤ ਵੱਡੇ ਵੱਡੇ ਖਿਡਾਰੀ ਜਲੰਧਰ ਨੇ ਦਿੱਤੇ ਨੇ ਦੇਸ਼ ਨੂੰ।
ਬਿਲਕੁਲ ਜੀ, ਬਹੁਤ ਸਾਲ ਪਹਿਲਾਂ ਜਿਹੜਾ ਤੁਸੀਂ ਸੁਣਿਆ ਹੋਣਾ ਵਾ ਵੀ ਜਦੋਂ ਬਲਟਨ ਪਾਰਕ ਦਾ ਅਸੀਂ ਗੱਲ ਸੁਣਦੇ ਸੀਗੇ ਕਿ ਉਹ ਦੁਬਾਰਾ ਅਸੀਂ ਉਹਨੂੰ ਰੈਨੋਵੇਸ਼ਨ ਦੇ ਵੱਲ ਜਾ ਰਿਹਾ ਸੀਗਾ, ਪਰ ਉਹ ਪ੍ਰੋਜੈਕਟ ਕਿਹਨਾਂ ਕਾਰਨਾਂ ਕਾਰਨ ਉਸ ਸਮੇਂ ਦੀਆਂ ਜਿਹੜੀਆਂ ਸਰਕਾਰਾਂ ਵਾ ਉਸ ਉਸ ਪ੍ਰੋਜੈਕਟ ਨੂੰ ਚਲਾ ਨਹੀਂ ਪਾਈਆਂ। ਔਰ ਪਿਛਲੇ ਤਿੰਨ ਮਹੀਨਿਆਂ ਤੋਂ ਰੈਗੂਲਰ ਮੈਂ ਉਸ ਬਲਟਨ ਪ੍ਰੋਜੈਕਟ ਪਾਰਟ ਜਿਹੜਾ ਪ੍ਰੋਜੈਕਟ ਹੈ, ਉੱਥੇ ਸਟੇਡੀਅਮ ਬਣਨੇ ਆ ਜਿਹੜੀ, ਅਸੀਂ ਉਸ ਨੂੰ ਪ੍ਰੋਜੈਕਟ ਨੂੰ ਰਿਵਾਈਵ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਪਰਸੋਂ ਵੀ ਮੈਂ ਸਾਡੇ ਆਨਰੇਬਲ ਮਿਨਿਸਟਰ ਸਾਹਿਬ ਦੇ ਨਾਲ ਮੈਂ ਮੀਟਿੰਗ ਕਰਕੇ ਆਇਆ ਔਰ ਬਹੁਤ ਜਲਦ ਮੈਨੂੰ ਉਮੀਦ ਹੈ ਕਿ ਅਗਲੇ ਆਉਣ ਵਾਲੇ ਦੋ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਅਸੀਂ ਉਹ ਪ੍ਰੋਜੈਕਟ ਜਲੰਧਰ ਦੀ ਜਨਤਾ ਨੂੰ ਸਮਰਪਿਤ ਕਰਨ ਜਾ ਰਹੇ ਹਾਂ ਔਰ ਉਹ ਬਹੁਤ ਬੜੀ ਅਚੀਵਮੈਂਟ ਪੰਜਾਬ ਸਰਕਾਰ ਦੀ, ਕਿਉਂਕਿ ਸਰਕਾਰ ਬਹੁਤ, ਔਰ ਮੈਨੂੰ ਅੱਛਾ ਵੀ ਲੱਗਦਾ ਵੈ ਕਿ ਸਰਕਾਰ ਇੰਨੀ ਸ਼ਿੱਦਤ ਦੇ ਨਾਲ ਚਾਹੇ ਕੋਈ ਵੀ ਪ੍ਰੋਜੈਕਟ ਹੋਵੇ, ਸਾਨੂੰ ਸਾਡੇ ਕੋਲੋਂ ਵੀ ਰੈਗੂਲਰ ਫੋਲੋਅਪ ਮੰਗਿਆ ਜਾ ਰਿਹਾ ਤੇ ਉਹ ਜਿਹੜਾ ਬਲਟਨ ਪਾਰਕ ਦਾ ਪ੍ਰੋਜੈਕਟ ਆ, ਸਪੋਰਟਸ ਹੱਬ ਦੇ ਤੌਰ ਤੇ ਅਸੀਂ ਜਲੰਧਰ ਨੂੰ ਬਹੁਤ ਜਲਦ ਦੇਣ ਜਾ ਰਹੇ ਹਾਂ।
ਬਹੁਤ ਸ਼ੁਕਰੀਆ ਵਿਨੇ ਧੀਰ ਸਾਹਿਬ, ਬਾਲੀ ਸਾਹਿਬ ਬਹੁਤ ਸ਼ੁਕਰੀਆ।
Thank you.
ਹਾਲਾਂਕਿ ਕਈ ਸਿਆਸੀ ਸਵਾਲ ਰਹਿਣੇ ਸੀ ਪਰ ਸਮਾਂ ਬੜਾ ਘੱਟ ਹੈ, ਮਾਜ਼ਰਤ ਚਾਹੁੰਦਾ, ਅਗਲੀ ਵਾਰੀ ਫੇਰ ਆਪਾਂ ਵੱਡਾ ਇੰਟਰਵਿਊ ਕੰਡਕਟ ਕਰਾਂਗੇ।
ਨਹੀਂ, ਜ਼ਰੂਰ ਜ਼ਰੂਰ, ਧੰਨਵਾਦ।
ਤਾਂ ਪੰਜਾਬ ਦੇ ਮਸਲਿਆਂ ਤੇ ਚਰਚਾ ਹੋਈ, ਸ਼ਹਿਰ ਜਲੰਧਰ ਦੇ ਮਸਲਿਆਂ ਤੇ ਚਰਚਾ ਹੋਈ, ਇੱਕ ਉਹਦੇ ਪੈਨਲ 'ਚ ਇੱਕ ਹੋਰ ਵੱਡੀ ਚਰਚਾ ਕਰਨ ਜਾ ਰਹੇ ਹਾਂ। ਬਹੁਤ ਸ਼ੁਕਰੀਆ।
ਅ, ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ ਦੀਪਕ ਬਾਲੀ ਜੀ, ਤੁਸੀਂ ਸਟੇਜ ਤੇ ਰਹਿਣਾ, ਤਾਂ ਵਿਨੀਤ ਜੀ ਤੁਸੀਂ ਵੀ ਸਟੇਜ ਤੇ ਰਹਿਣਾ। ਮੈਂ ਅ, Zee Punjab Haryana Himachal ਦੇ ਐਡੀਟਰ ਇਨ ਚੀਫ ਦੀਪਕ ਧੀਮਾਨ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਸਟੇਜ ਤੇ ਆਉਣ ਤੇ ਇੱਕ ਟੋਕਨ ਆਫ ਮੋਮੈਂਟੋ ਜਿਹੜਾ ਹੈ ਉਹ ਭੇਟ ਕੀਤਾ ਜਾਵੇ। ਸਾਡੇ ਗੈਸਟ ਨੇ ਬਹੁਤ ਖਾਸ ਨੇ, ਕਿਉਂਕਿ ਸਰਕਾਰ ਦੇ ਵਿੱਚ ਵੱਡੀ ਭੂਮਿਕਾ ਨਿਭਾ ਰਹੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੂੰ ਕਿਸ ਤਰ੍ਹਾਂ ਰੰਗਲਾ ਪੰਜਾਬ ਬਣਾਉਣਾ ਹੈ, ਵੱਡੀ ਗੱਲ ਹੈ। ਇੱਕ ਟੀਚਾ ਹੈ ਪੰਜਾਬ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਸਰਕਾਰ ਦਾ, ਕਿ ਆਖਰਕਾਰ ਰੰਗਲਾ ਪੰਜਾਬ ਕਿਵੇਂ ਬਣਾਇਆ ਜਾਵੇ, ਵੱਧ ਤੋਂ ਵੱਧ ਟੂਰਿਸਟ ਜਿਹੜੇ ਨੇ ਉਹ ਕਿਸ ਤਰ੍ਹਾਂ ਲਿਆਂਦੇ ਜਾਣ, ਪੰਜਾਬ ਦੇ ਵਿੱਚ ਕਿਸ ਤਰ੍ਹਾਂ ਲਿਆਂਦੇ ਜਾਣ, ਕਿਉਂਕਿ ਟੂਰਿਸਟ ਹੱਬ ਜਿਹੜਾ ਇੱਕ ਪੰਜਾਬ ਜਾਣਿਆ ਜਾਂਦਾ ਹੈ, ਇਸੇ ਕਰਕੇ ਹੀ ਜ਼ਿਆਦਾ ਜ਼ੋਰ ਜਿਹੜਾ ਉਹ ਟੂਰਿਜ਼ਮ ਦੇ ਉੱਤੇ ਦਿੱਤਾ ਜਾ ਰਿਹਾ ਹੈ। ਸੋ ਇੱਕ ਵਾਰ ਤਾੜੀਆਂ ਜ਼ਰੂਰ ਮਾਰ ਦਿਓ। ਸੋ ਜੇਕਰ ਪੰਜਾਬ ਸਰਕਾਰ ਦੀ ਗੱਲ ਕਰੀਏ ਤਾਂ ਤੁਸੀਂ ਦੇਖਿਆ ਹੋਣਾ ਕਿ ਵੱਡੇ ਪੱਧਰ ਦੇ ਉੱਤੇ ਕੰਮ ਜਿਹੜੀ ਹੈ ਉਹ ਸਰਕਾਰ ਕਰ ਰਹੀ ਹੈ। ਹਾਲਾਂਕਿ ਮੌਕਾ ਜਿਹੜਾ ਸਰਕਾਰ ਨੂੰ ਪਹਿਲੀ ਵਾਰ ਮਿਲਿਆ ਹੈ, ਪਰ ਉਸ ਦੇ ਬਾਵਜੂਦ ਜਿਹੜਾ ਸਰਕਾਰ ਹਰ ਇੱਕ ਪੱਖ ਤੋਂ, ਚਾਹੇ ਅਸੀਂ ਕਹਿ ਲਈਏ ਉਹ ਟੂਰਿਜ਼ਮ ਹੋਏ, ਚਾਹੇ ਉਹ ਐਜੂਕੇਸ਼ਨ ਹੋਏ, ਸਿੱਖਿਆ ਕ੍ਰਾਂਤੀ ਹੋਏ, ਚਾਹੇ ਅਸੀਂ ਪੁਲਿਸਿੰਗ ਕਹਿ ਲਈਏ, ਨਵੀਆਂ ਗੱਡੀਆਂ ਦਿੱਤੀਆਂ ਗਈਆਂ, ਕਿਸ ਤਰ੍ਹਾਂ ਪੁਲਿਸ ਜਿਹੜਾ ਕੰਮ ਕਰ ਰਹੀ ਹੈ। ਸੋ ਬਹੁਤ ਬਹੁਤ ਧੰਨਵਾਦ ਦੀਪਕ ਬਾਲੀ ਜੀ ਦਾ ਅਤੇ ਵਿਨੀਤ ਧੀਰ ਜੀ, ਮੇਅਰ ਜੋ ਨੇ ਜਲੰਧਰ ਦੇ। ਸਰ, ਤੁਸੀਂ ਇੱਥੇ ਰਹਿਣਾ, ਤੁਹਾਡੀ ਹਲੇ ਸਾਨੂੰ ਬਹੁਤ ਲੋੜ ਹੈ, ਤੁਸੀਂ ਸਾਡੀ ਇਸ ਸ਼ਾਮ ਦੇ ਵਿੱਚ ਸ਼ਾਨ ਵਧਾਈ ਹੈ।